ਇਸ ਤਰ੍ਹਾਂ ਜੇ ਤੁਸੀਂ ਸਿਮਰਨ ਦੇ ਵਿੱਚ ਬੈਠੋਗੇ ਤਾਂ ਤੁਹਾਡਾ ਸਿਰ ਭਾਰਾ ਹੋ ਜਾਣਾ, ਤੇ ਇਹ ਤਾਂ ਹੋਣਾ ਹੀ ਹੈ ਕਿਉਂਕਿ ਤੁਸੀਂ ਜੋ ਵਿਧੀ ਹੈ ਉਹ ਗਲਤ ਲਾ ਬੈਠੇ। ਇਹ ਨੁਕਸਾਨ ਕਰ ਸਕਦਾ। ਇਹ ਵਿਧੀ ਤੁਹਾਨੂੰ ਰਿਲੈਕਸ ਕਰਨ ਦੀ ਬਜਾਏ ਥਕਾ ਸਕਦੀ ਆ। ਫਿਰ ਜੀਵ ਕਹਿੰਦੇ ਨੇ ਕਿ ਸਾਨੂੰ ਨੀਂਦ ਨਹੀਂ ਆਉਂਦੀ, ਆਨੰਦ ਨਹੀਂ ਆਉਂਦਾ, ਰਸ ਤਾਂ ਆਇਆ ਹੀ ਨਹੀਂ। ਸਿਮਰਨ ਕਰਦੇ ਹੋਏ ਇਸ ਗੱਲ ਦਾ ਧਿਆਨ ਰੱਖੋ ਕਿ ਸਾਡਾ ਧਿਆਨ ਕਿਤੇ ਗਲਤ ਪਾਸੇ ਤਾਂ ਨਹੀਂ ਲੱਗ ਰਿਹਾ। ਜੇ ਲੱਗ ਰਿਹਾ ਹੈ ਤਾਂ ਉਸ ਧਿਆਨ ਨੂੰ ਬਦਲਣਾ ਪਵੇਗਾ। ਜੇ ਤੁਸੀਂ ਬਦਲ ਲਓਗੇ ਫਿਰ ਸਿਮਰਨ ਆਪਣਾ ਕੰਮ ਕਰੇਗਾ। ਤੁਸੀਂ ਕੀ ਕਰਦੇ ਹੋ ਕਿ ਵਾਹਿਗੁਰੂ ਵਾਹਿਗੁਰੂ ਸਿਮਰਨ ਕਰਦੇ ਹੋਏ ਜਦੋਂ ਤੁਸੀਂ ਵਾਹਿਗੁਰੂ ਵਾਹਿਗੁਰੂ ਦਾ ਜਪ ਕਰਦੇ ਆ ਤਾਂ ਧਿਆਨ ਵਾਹਿਗੁਰੂ ਧੁਨ ਵਿੱਚ ਲਾਉਣ ਦੀ ਬਜਾਏ ਤੁਸੀਂ ਵਾਹਿਗੁਰੂ ਦੇ ਅੱਖਰਾਂ ਦਾ ਧਿਆਨ ਬਣਾਉਂਦੇ ਹੋ। ਇਹ ਗਲਤ ਹੈ। ਇਹੀ ਤੇ ਗਲਤ ਤਰੀਕਾ ਹੈ। ਤਾਂ ਹੀ ਤੇ ਮਨ ਦੇ ਫੁਰਨੇ ਨਹੀਂ ਰੁਕਦੇ, ਤਾਂ ਹੀ ਤੇ ਸਾਡਾ ਸਿਰ ਭਾਰਾ ਹੁੰਦਾ, ਤਾਂ ਹੀ ਤੇ ਆਨੰਦ ਨਹੀਂ ਆ ਰਿਹਾ। ਇਹ ਅੱਖਰ ਬਣਾਉਣੇ ਬੰਦ ਕਰੋ ਤੇ ਧਿਆਨ ਆਪਣੀ ਹੀ ਆਵਾਜ਼ ਦੇ ਵਿੱਚ ਲਗਾ ਦਿਓ। ਜਦੋਂ ਆਪਣੀ ਹੀ ਆਵਾਜ਼ ਨੂੰ ਤੁਸੀਂ ਸੁਣੋਗੇ ਫਿਰ ਦੇਖੋ ਤਾਂ ਕੀ ਕਲਾ ਵਰਤਦੀ, ਫਿਰ ਦੇਖੋ ਤਾਂ ਰਸ ਆਉਂਦਾ। ਥੋੜਾ ਡਿਟੇਲ ਦੇ ਵਿੱਚ ਸਮਝਦੇ ਹਾਂ ਕਿ ਗਲਤੀ ਕਿੱਥੇ ਸੀ। ਜਦੋਂ ਆਪਾਂ ਜਪ ਕਰਦੇ ਹਾਂ ਸਾਨੂੰ ਪਤਾ ਅਸੀਂ ਵਾਹਿਗੁਰੂ ਗੁਰਮੰਤਰ ਦਾ ਜਪ ਕਰਨਾ। ਜਦੋਂ ਆਪਾਂ ਕਰਨ ਬੈਠਦੇ ਆਪਾਂ ਬੋਲਦੇ ਹਾਂ ਵਾਹਿਗੁਰੂ, ਕਈ ਜੀ ਬੋਲਦੇ ਆ ਵਾਹਿਗੁਰੂ ਵਾਹਿਗੁਰੂ। ਇਹ ਜੋ ਵਰਡ ਬਣਦੇ ਨੇ ਨਾ, ਵਾਵੇ ਨੂੰ ਕੰਨਾ, ਹਾਹੇ ਨੂੰ ਸਿਹਾਰੀ, ਗੱਗੇ ਨੂੰ ਔਂਕੜ, ਰਾਰੇ ਨੂੰ ਦੁਲੈਂਕੜ। ਜੀਵ ਬੋਲਣ ਸਮੇਂ ਇਹਨੂੰ ਆਪਣੇ ਮਨ ਦੇ ਵਿੱਚ ਬਣਾਉਂਦੇ ਅੱਖਰ, ਜਿਵੇਂ ਆਪਣੇ ਮਨ ਦੇ ਮੂਹਰੇ ਜਿਵੇਂ ਆਪਣੇ ਮਨ ਦੇ ਮੂਹਰੇ ਲੈ ਆਉਣਾ, ਵਾਵੇ ਨੂੰ ਕੰਨਾ ਆ, ਹਾਹੇ ਨੂੰ ਸਿਹਾਰੀ ਆ, ਵਾਹਿ ਗੁਰੂ, ਇਸ ਤਰੀਕੇ ਸਿਮਰਨ ਕਰਦੇ। ਉਹ ਧਿਆਨ ਜੋ ਹੈ ਸਾਡਾ ਸਰੀਰ ਦੇ ਵਿੱਚ ਹੀ ਰਹਿ ਜਾਂਦਾ, ਸਰੀਰ ਤੋਂ ਬਾਹਰ ਨਹੀਂ ਜਾਂਦਾ। ਤੇ ਜੇ ਅਸੀਂ ਆਪਣਾ ਧਿਆਨ ਆਪਣੀ ਹੀ ਆਵਾਜ਼ ਦੇ ਵਿੱਚ ਰੱਖਾਂਗੇ, ਹੁਣ ਆਵਾਜ਼ ਤਾਂ ਦਿਖਾਈ ਨਹੀਂ ਦਿੰਦੀ ਤੇ ਇਹ ਸੁੰਨ ਦੇ ਵਿੱਚ ਸਮਾ ਜਾਂਦੀ ਆ, ਪੌਣ ਦੇ ਰਾਹੀਂ ਪ੍ਰਗਟ ਹੁੰਦੀ ਆ ਤੇ ਸੁੰਨ ਦੇ ਵਿੱਚ ਸਮਾ ਜਾਂਦੀ ਆ। ਤੇ ਜਦੋਂ ਸੁੰਨ ਦੇ ਵਿੱਚ ਸਮਾਉਂਦੀ ਆਪਣਾ ਮਨ ਮਗਰ ਜਾਂਦਾ ਤੇ ਉਹ ਜੋ ਸਾਡਾ ਸਰੀਰ ਆ ਨਾ, ਬੜਾ ਭਾਰਾ ਸਾਨੂੰ ਸਰੀਰ ਲੱਗਦਾ, ਇਹ ਤੋਂ ਵੱਖ ਹੋ ਜਾਂਦਾ। ਜਿਹੜੀ ਪੌਣ ਅੰਦਰ ਚੱਲਦੀ ਆ ਇਹ ਤੋਂ ਵੱਖ ਹੋ ਜਾਂਦਾ ਮਨ, ਤਾਂ ਹੀ ਤੇ ਵਿਚਾਰ ਰੁਕਦੇ। ਜਦੋਂ ਆਪਾਂ ਘੰਟਾ ਘੰਟਾ ਲਾ ਕੇ ਇਸ ਤਰ੍ਹਾਂ ਆਪਣੇ ਅੰਦਰ ਅੱਖਰ ਬਣਾਉਣੇ ਆ ਤਾਂ ਸਾਡਾ ਸਿਰ ਇੰਨਾ ਕੁ ਭਾਰਾ ਹੋਣ ਲੱਗ ਪੈਂਦਾ, ਜਦੋਂ ਆਪਾਂ ਗੁਰੂ ਬੋਲਣਾ ਤਾਂ ਉਹ ਮੱਥੇ ਦੇ ਸੈਂਟਰ ਤੇ ਬੜੇ ਜ਼ੋਰ ਨਾਲ ਜਾ ਕੇ ਵੱਜਦਾ, ਜਿਵੇਂ ਕਿਸੇ ਨੇ ਹਥੌੜਾ ਮਾਰਿਆ ਹੋਵੇ।
ਤਾਂ ਹੀ ਨੀਂਦ ਨਹੀਂ ਆਉਂਦੀ, ਬੜੇ ਡਿਸਟਰਬ ਹੋ ਜਾਂਦੇ ਆ। ਰਿਲੈਕਸ ਹੋਣ ਦੀ ਬਜਾਏ ਆਪਾਂ ਡਿਸਟਰਬ ਹੋ ਜਾਂਦੇ ਹਾਂ। ਜਦ ਕਿ ਵਾਹਿਗੁਰੂ ਗੁਰਮੰਤਰ ਜੇ ਆਪਾਂ ਤਰੀਕੇ ਨਾਲ ਕਰ ਲਿਆ, ਪਿਆਰ ਨਾਲ ਕਰ ਲਿਆ, ਕੋਈ ਧੱਕਾ ਨਹੀਂ ਕੀਤਾ ਸਰੀਰ ਦੇ ਨਾਲ, ਫਿਰ ਬਾਡੀ ਨੂੰ ਰਿਲੈਕਸ ਕਰਦਾ ਹੈ, ਸਾਡਾ ਤਨ ਤੇ ਮਨ ਦੋਵੇਂ ਸੁਖੀ ਹੁੰਦੇ। ਹੁਣ ਅਗਲੀ ਵਿਚਾਰ ਵੀ ਧਿਆਨ ਦੇ ਨਾਲ ਸੁਣੋ। ਇੱਕ ਜਾਂ ਦੋ ਮਹੀਨੇ ਬਾਅਦ ਵੇਖੋ ਵਾਹਿਗੁਰੂ ਗੁਰਮੰਤਰ ਅੰਦਰ ਗਿਆ ਕਿ ਨਹੀਂ ਗਿਆ। ਜੇ ਤਾਂ ਅੰਦਰ ਚਲਾ ਗਿਆ ਤਾਂ ਸਮਝ ਜਾਣਾ ਕਿ ਕਲਾ ਵਰਤ ਗਈ, ਸਿਮਰਨ ਦੇ ਵਿੱਚ ਤਰੱਕੀ ਹੋ ਗਈ, ਮੈਲ ਕੱਟ ਹੋ ਰਹੀ ਹੈ, ਮਨ ਧੋ ਹੋ ਰਿਹਾ, ਮਨ ਵਾਸ਼ਿੰਗ ਤੇ ਲੱਗਾ ਹੈ। ਹੁਣ ਉਡੀਕ ਕਰਨੀ ਆ ਕਿ ਮਨ ਕਿਸੇ ਦਿਨ ਪੂਰਾ ਹੀ ਧੋ ਹੋ ਜਾਵੇ ਤੇ ਉਸ ਦੀ ਪ੍ਰਾਪਤੀ ਹੋ ਜਾਵੇ। ਇਹ ਸਿਮਰਨ ਦੇ ਵਿੱਚ ਤਰੱਕੀ ਹੋਈ ਦੀ ਨਿਸ਼ਾਨੀ ਆ ਕਿ ਜੇ ਇੱਕ ਜਾਂ ਦੋ ਮਹੀਨੇ ਦੇ ਵਿੱਚ ਸਿਮਰਨ ਸਾਡਾ ਅੰਤਰਗਤ ਚਲਾ ਗਿਆ ਤਾਂ ਮੁਬਾਰਕਾਂ, ਤੇ ਜੇ ਨਹੀਂ ਵੀ ਗਿਆ ਤਾਂ ਨਿਰਾਸ਼ ਨਹੀਂ ਹੋਣਾ, ਬਲਕਿ ਹੋਰ ਮਿਹਨਤ ਕਰਨੀ ਆ। ਇੱਕ ਜੀਵ ਤਾਂ ਨੰਬਰਾਂ ਤੇ ਆ ਕੇ ਪਾਸ ਹੁੰਦੇ ਨੇ, ਇੱਕ ਵੈਸੇ ਹੀ ਪਾਸ ਹੁੰਦੇ ਆ। ਇੱਕ ਹੁੰਦਾ ਨਾ ਪਹਿਲੇ ਨੰਬਰ ਤੇ, ਦੂਜੇ ਨੰਬਰ ਤੇ, ਤੀਜੇ ਨੰਬਰ ਤੇ। ਤੇ ਜੇ ਆਪਾਂ ਵੈਸੇ ਹੀ ਪਾਸ ਹੋਣਾ ਆ ਤਾਂ ਇੱਕ ਦੋ ਮਹੀਨਿਆਂ ਬਾਅਦ ਇਹ ਵੀ ਚੈੱਕ ਕਰ ਲੈਣਾ ਕਿ ਜਦੋਂ ਆਪਾਂ ਕਿਸੇ ਦੇ ਨਾਲ ਕੋਈ ਵਿਚਾਰ ਕਰਦੇ ਆ ਤਾਂ ਸਾਡੀ ਰਸਨਾ ਹੌਲੀ ਹੌਲੀ ਹਿਲਦੀ ਆ, ਤਾਂ ਇਹ ਵੀ ਨਿਸ਼ਾਨੀ ਹੈ ਕਿ ਸਿਮਰਨ ਸਾਡਾ ਸਫਲ ਹੋ ਰਿਹਾ, ਬਸ ਮਿਹਨਤ ਦੀ ਲੋੜ ਹੈ। ਮੰਨ ਲਓ ਆਪਾਂ ਕਿਸੇ ਦੇ ਨਾਲ ਕੋਈ ਗੱਲ ਕਰਦੇ ਜਾਂ ਕੋਈ ਬੰਦਾ ਆਪਣੇ ਨਾਲ ਗੱਲ ਕਰਦਾ, ਆਪਾਂ ਚੁੱਪ ਆ ਤੇ ਆਪਣੀ ਰਸਨਾ ਤੇ ਹਲਕਾ ਹਲਕਾ ਲਿਪਸ ਆਪਣੇ ਮਾੜੇ ਮਾੜੇ ਹਿਲਦੇ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਤਾਂ ਸਮਝੋ ਆਪਾਂ ਪਾਸ ਹੋ ਗਏ। ਨੰਬਰਾਂ ਤੇ ਤਾਂ ਚਾਹੇ ਨਹੀਂ ਆਏ ਪਰ ਆਪਾਂ ਪਾਸ ਜ਼ਰੂਰ ਹੋ ਗਏ। ਤੇ ਇਸੇ ਤਰੀਕੇ ਆਪਾਂ ਲੱਗੇ ਰਹਿਣਾ, ਨੰਬਰਾਂ ਤੇ ਵੀ ਆ ਕੇ ਪਾਸ ਹੋ ਜਾਵਾਂਗੇ। ਸੋ ਜਿਸ ਤਰੀਕੇ ਤੁਸੀਂ ਵਿਚਾਰ ਸੁਣੀ ਹੈ ਕਿ ਅੱਖਰਾਂ ਨੂੰ ਬਣਾ ਕੇ ਸਿਮਰਨ ਕਰਨਾ, ਉਹ ਤਰੀਕਾ ਬਿਲਕੁਲ ਗਲਤ ਹੈ। ਉਸ ਤਰੀਕੇ ਆਪਾਂ ਸਿਮਰਨ ਨਹੀਂ ਕਰਨਾ। ਜਲਦੀ ਤੋਂ ਜਲਦੀ ਸਹੀ ਤਰੀਕੇ ਦੇ ਨਾਲ ਸਿਮਰਨ ਆਪਾਂ ਸ਼ੁਰੂ ਕਰਕੇ ਆਪਾਂ ਅੰਤਰਗਤ ਹੋ ਜਾਣਾ ਹੈ।